ਹਾਂਜੀ ਬਾਈ, ਆਪਣੇ ਨਾ ਮੈਂ ਆਹ ਵੀਡੀਓ ਅੱਗੇ ਵੀ ਇੱਕ ਵਾਰੀ ਪਾਈ ਸੀ ਕਿ ਆਪਣੇ ਨਾ ਘਰੇ ਕੀੜਿਆਂ ਦਾ ਭੌਣ ਬਹੁਤ ਤਕੜਾ ਭੌਣ ਆ, ਬਹੁਤ ਹੀ ਤਕੜਾ ਜਿੰਨਾ ਵੀ ਕਹਿ ਦਈਏ। ਤੇ ਨਿਕਲਦਾ ਨਾ ਇਹ ਇੱਥੋਂ ਹੀ ਆ, ਆਹ ਇਹਦੇ ਥੱਲੇ ਹੈਗੀ ਆ ਇਹਨਾਂ ਦੀ। ਤੇ ਅੱਗੇ ਤਾਂ ਨਾ ਵੀ ਮੰਨ ਕੇ ਚਲੋ ਬਾਈ, ਇਹ ਹੁਣ ਇੰਨਾ ਬੁਰਾ ਹਾਲ ਹੋਇਆ ਪਿਆ ਨਾ ਵੀ ਇੱਧਰੋਂ ਕੋਈ ਸਾਧਨ ਨਹੀਂ ਕੱਢ ਸਕਦੇ ਹੈਗੇ। ਤੇ ਸਾਰੇ ਵਿਹੜੇ ਦੇ ਵਿੱਚ ਇਹਨਾਂ ਨੇ ਫੈਲਰ ਜਾਣਾ ਹੁੰਦਾ, ਤੇ ਇਹਦੇ ਕਰਕੇ ਇੱਥੋਂ ਇੱਕ ਥਾਂ ਤੇ ਕਣਕ ਪਾ ਦਈਦੀ ਆ ਵੀ ਚੱਲ ਤਾਂ ਕਰਕੇ ਵੀ ਇੱਕ ਜਗ੍ਹਾ ਤੋਂ ਆਪਦਾ ਖਾਈ ਪੀ ਜਾਣ। ਤੇ ਫੇਰ ਵੀ ਪਤਾ ਨਹੀਂ ਇਹਨਾਂ ਨੂੰ ਕੀ ਹੋ ਜਾਂਦਾ, ਕੀ ਕਾਰਨ, ਫਿਰ ਇੱਧਰ ਨੂੰ ਭੱਜ ਪੈਂਦੇ ਆ। ਤੇ ਬਹੁਤ ਪੁਰਾਣਾ ਬਾਈ ਇਹ ਹੈਗਾ ਭੌਂਗ ਆ, ਭੌਂਗ ਆਖੀ ਇਹਨਾਂ ਭੌਣ ਬਹੁਤ ਤਕੜਾ। ਤੇ ਆ ਹੁਣ ਤਾਂ ਚਲੋ ਹਜੇ ਇੰਨਾ ਕਾ ਵੀ ਆ ਲਾਈਨ ਜੀ ਬਣਾ ਕੇ ਤੁਰੇ ਤੁਰੇ ਆਉਂਦੇ ਆ, ਤੇ ਨਹੀਂ ਤਾਂ ਇਹ ਇਕੱਲੇ ਇਕੱਲੇ ਤੇ ਸਾਰੇ ਵਿਹੜੇ ਦੇ ਵਿੱਚ ਐ ਖਿੱਲਰ ਕੇ ਤੇ ਤੁਰੇ ਜਾਂਦੇ ਆ ਬਾਈ, ਕੋਈ ਵਹੀਕਲ ਨਹੀਂ ਕੱਢਣ ਜੋਗਰੇ ਹੁੰਦੇ ਹੈਗੇ। ਤੇ ਨਾ ਤੁਰਨ ਫਿਰਨ ਨੂੰ ਕੋਲੇ ਜੀ ਕਰਦਾ ਵੀ ਐਂ ਆ ਥੱਲੇ ਆਉਂਦੇ ਆ ਤੇ ਪੈਰਾਂ ਥੱਲੇ ਆ ਕੇ ਤੇ ਉਹ ਹੁੰਦੇ ਆ ਖਰਾਬ, ਮਰਦੇ ਆ ਹਨਾ। ਤੇ ਤੇ ਇਹਦਾ ਜੇ ਕਿਸੇ ਨੂੰ ਕੋਈ ਹੱਲ ਪਤਾ ਹੈਗਾ ਤਾਂ ਜ਼ਰੂਰ ਦੱਸੋ ਬਾਈ, ਵੀ ਇਹਨੂੰ ਕੋਈ ਕਿਸੇ ਤਰੀਕੇ ਨਾਲ ਇਹਨੂੰ ਭੌਣ ਨੂੰ ਪਾਸੇ ਕੀਤਾ ਜਾ ਸਕੇ। ਤੇ ਆ ਨਾ ਆ ਵੇਖੋ ਇੱਧਰ ਨਾ ਬਹੁਤ ਤਕੜਾ ਆ, ਸਾਰੀ ਮਿੱਟੀ ਇਹਨਾਂ ਨੇ ਆਪਦੇ ਉਹਦੇ ਵਿੱਚੋਂ ਕੱਢੀ ਵੀ ਆ ਸਾਰੀ। ਹਾਂਜੀ, ਇੱਥੋਂ ਆ ਜਨਰੇਟਰ ਦੇ ਥੱਲੇ ਨਾ ਸਾਰੇ ਆਵੇ ਆ ਸਾਰੀ ਮਿੱਟੀ, ਪਤਾ ਲੱਗਦਾ ਨਾ ਆਵੀਂ ਵੀਡੀਓ ਦੇ ਵਿੱਚ। ਤੇ ਇਹਦੇ ਤੁਹਾਨੂੰ ਦਿਖਾਉਣਾ ਆ ਦੇ ਇਸ ਕਮਰੇ ਦੇ ਵਿੱਚ ਨਾ ਅੱਗੇ ਅਸੀਂ ਖੁੰਬਾਂ ਲਾਉਣੇ ਹੁੰਦੇ ਆ ਬਾਈ, ਤੇ ਐਤਕੀ ਅਸੀਂ ਇਸੇ ਗੱਲ ਮਾਰੇ ਨੇ ਖੁੰਬਾਂ ਨਹੀਂ ਲਾਈਆਂ ਵੀ ਕਿਉਂਕਿ ਨਾ ਪਿਛਲੇ ਸਾਲ ਇਹ ਸਾਰਾ ਹੀ ਬੀਜ ਚੁੱਕ ਕੇ ਲੈ ਗਏ ਸੀਗੇ ਇਵੇਂ ਇੱਥੋਂ। ਤੇ ਇਹਦਾ ਜੇ ਕਿਸੇ ਨੂੰ ਕੋਈ ਹੱਲ ਪਤਾ ਤਾਂ ਜ਼ਰੂਰ ਦੱਸੋ ਬਾਈ।